ਜਿਹੜੇ ਸਾਡੇ ਆਗੂ ਅਸੀਂ ਥਾਪਦੇ ਆਂ, ਇਹ ਆਪਸ ਵਿੱਚ ਲੜੀ ਜਾਂਦੇ ਨੇ ਬਿਨਾਂ ਵਜ੍ਹਾ ਤੋਂ। ਕੌਮ ਤੇ ਸੰਗਤ ਇਹਨਾਂ ਨੂੰ ਤਾਂ ਭੇਜਦੀ ਆ, ਬਣਾਉਂਦੀ ਆ ਕਿ ਕੋਈ ਪੰਥ ਦਾ ਭਲਾ ਕਰਨਗੇ, ਕੋਈ ਪੰਥ ਦਾ ਸਵਾਰਨਗੇ। ਕੀ ਅਸੀਂ ਇਹ ਮਨ ਚ ਲਈ ਬੈਠੇ ਆ ਵੀ ਸਾਰਾ ਲੇਖਾ ਗ੍ਰੰਥੀਆਂ ਨੇ ਤੇ ਪ੍ਰਚਾਰਕਾਂ ਨੇ ਦੇਣਾ ਉੱਥੇ ਜਾ ਕੇ ਦਸਵੇਂ ਪਾਤਸ਼ਾਹ ਨੂੰ? ਜਿਹੜੇ ਮੈਂਬਰ ਨੇ, ਜਿਹੜੇ ਪ੍ਰਧਾਨ ਨੇ, ਕੀ ਉਹਨਾਂ ਨੇ ਲੇਖਾ ਕੋਈ ਦੇਣਾ ਨਹੀਂ ਉੱਤੇ ਜਾ ਕੇ ਦਸਵੇਂ ਪਾਤਸ਼ਾਹ ਨੂੰ? ਪ੍ਰਚਾਰਕ ਕੌਣ ਨੇ? ਉਹ ਵੀ ਤੁਹਾਡੇ ਨੇ। ਉਹ ਕਰੋੜਾਂ ਰੁਪਈਆ, ਅਰਬਾਂ ਰੁਪਈਆਂ ਦੀਆਂ ਗੱਡੀਆਂ ਦੇਣ ਵਾਲਿਓ, ਜਿਹੜੇ ਪ੍ਰਚਾਰਕ ਨੇ ਉਹਨਾਂ ਨੂੰ ਕਦੇ ਕਿਤਾਬ ਲੈ ਕੇ ਦਿੱਤੀ ਹੈ ਕਿਸੇ ਨੇ? ਕਦੇ ਉਹਦੇ ਘਰ ਦਾ ਹਾਲ ਦੇਖਿਆ ਜਾ ਕੇ ਵੀ ਕਿਵੇਂ ਟਾਈਮ ਪਾਸ ਕਰਦੇ ਨੇ? ਬਲੀ ਦੇ ਬੱਕਰੇ ਬਣਾ ਕੇ ਤੁਸੀਂ ਤੋਰ ਦਿੰਦੇ ਹੋ, ਨਾਲੇ ਤਾਂ ਆਪਦੇ ਪੈਰ ਖਿੱਚਦੇ ਨੇ ਤੇ ਨਾਲੇ ਦੇਹ ਧਾਰੀਆਂ ਤੇ ਦੂਜੇ ਲੋਕ ਪਿੰਡਾਂ ਦੇ ਵਿੱਚ ਤੁਰਨ ਨਹੀਂ ਦਿੰਦੇ। ਉਹ ਜਾ ਕੇ ਮੈਦਾਨ 'ਚ ਉਤਰ ਕੇ ਦੇਖੋ, ਜਿੰਨਾ ਵਿਗਾੜ ਪਾ ਰਹੇ ਨੇ। ਕੋਈ ਹੋਰ ਧਰਮ, ਕੋਈ ਹੋਰ ਲੋਕ ਸਾਡਾ ਨੁਕਸਾਨ ਨਹੀਂ ਕਰ ਰਹੇ, ਜਿੰਨਾ ਸਾਡਾ ਨੁਕਸਾਨ ਕਰ ਰਹੇ ਨੇ ਸਾਡੇ ਆਪ ਦੇ ਕਰ ਰਹੇ ਨੇ।